ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਸਾਰੇ? ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ ਆਪਾਂ ਸਲਵਾਰ ਵਿੱਚ ਵਲ ਕਿਵੇਂ ਪਾਈਏ ਤਾਂ ਕਿ ਆਪਣਾ ਜਿਹੜਾ ਕਰੀਜ਼ ਦਾ ਵਲ ਹੈ ਬਿਲਕੁਲ ਸਿੱਧਾ ਖੜਾ ਹੋਵੇ। ਠੀਕ ਹੈ, ਇਹਦੇ ਵਿੱਚ ਮੈਂ ਸਲਵਾਰ, ਇਹ ਮਿਆਨੀ ਵਾਲੀ ਸਲਵਾਰ ਕਟਿੰਗ ਕੀਤੀ ਸੀਗੀ, ਮੈਂ ਥੋੜਾ ਕੱਪੜਾ ਪਾਇਆ ਸੀਗਾ। ਇਹ ਮੀਡੀਅਮ ਸਲਵਾਰ ਕਹਿ ਦਿੰਦੇ ਆ। ਇਹਦੇ ਮਿਆਨੀ ਦੇ ਅੱਧ ਵਿੱਚ ਲਗਾਉਣਾ ਆਪਾਂ ਨੇ ਕੱਟ। ਠੀਕ ਹੈ, ਪਿਛਲੇ ਵਲ ਮੈਂ ਪਾ ਦਿੱਤੇ। ਕੱਟ ਲਗਾ ਕੇ ਆਪਾਂ ਨੇ ਇੱਕ ਇੱਕ ਇੰਚ ਦਾ ਦੇਣਾ ਇੱਥੇ ਗੈਪ। ਆ ਦੇਖ ਸਕਦੇ ਹੋ ਤੁਸੀਂ, ਇੱਕ ਇੰਚ ਦਾ ਮਾਰਕਿੰਗ ਕਰਕੇ ਇਹ ਆਪਾਂ ਨੇ ਗੈਪ ਪਾਣਾ ਹੈ। ਇੱਥੋਂ ਆਪਣੇ ਵਲ ਪਾਣੇ ਆਪਾਂ ਨੇ ਸਟਾਰਟ ਕਰਨੇ ਆ। ਆ ਦੇਖੋ, ਆਪਾਂ ਨੇ ਇਹ ਵਲ ਪਾ ਪਾ ਰਹੇ ਆ। ਹੁਣ ਆਪਣਾ ਕੁੰਦੇ ਵਿੱਚ ਵਲ ਹੋ ਗਏ ਕੰਪਲੀਟ। ਹੁਣ ਇਹ ਆ ਗਿਆ ਆਪਣੇ ਕੋਲ ਸਲਵਾਰ ਦੇ ਪੱਲੇ। ਆ ਦੇਖੋ, ਇੱਥੋਂ ਸ਼ੁਰੂ ਹੋ ਕੇ ਸਲਵਾਰ ਦੇ ਪੱਲੇ ਆਪਣੇ ਇੱਥੇ ਤੱਕ ਹਨ। ਇਹਦਾ ਆਪਾਂ ਕਰ ਲਓ ਅੱਧ। ਠੀਕ ਹੈ, ਜੇ ਤਾਂ ਕਿਸੇ ਦਾ ਮਤਲਬ ਕਿ ਟੰਮੀ ਜ਼ਿਆਦਾ ਵੱਡੀ ਹੈ, ਜਿਵੇਂ ਕਹਿ ਦਿੰਦੇ ਪੇਟ ਵੱਡਾ ਹੈ, ਤਾਂ ਇੱਥੋਂ ਇਹਨੂੰ ਇੱਦਾਂ ਫੜ ਕੇ ਆਪਾਂ ਥੋੜੀ ਥੋੜੀ ਇੱਥੋਂ ਕਾਟ ਪਾ ਸਕਦੇ ਹਾਂ, ਇੱਦਾਂ ਕਰਕੇ ਤਿਰਛੀ। ਆ ਦੇਖੋ, ਇਹ ਦੇਖੋ, ਠੀਕ ਹੈ, ਇਹ ਕੱਟ ਹੋ ਗਿਆ। ਮੈਂ ਸਭ ਤੋਂ ਸੌਖੇ ਤਰੀਕੇ ਨਾਲ ਤੁਹਾਨੂੰ ਵਲ ਦੱਸਾਂਗੀ, ਜਿਹੜੀ ਜਿਹੜੇ ਤੁਸੀਂ ਈਜ਼ੀਲੀ ਸਿੱਖ ਲਓਗੇ। ਠੀਕ ਹੈ, ਜਿਹੜਾ ਇਹ ਪੱਲੇ ਦਾ ਸਿਲਾਈ ਹੈ, ਇਹਨੂੰ ਹਮੇਸ਼ਾ ਇੱਥੋਂ ਨਹੀਂ ਵਲ ਚੁੱਕਣਾ, ਇਹਨੂੰ ਅੰਦਰ ਲੈ ਕੇ ਜਾਣਾ ਹੈ ਤਾਂ ਕਿ ਇਹ ਇੱਥੋਂ ਵਲ ਲੈ ਲੈਣਾ ਥੋੜਾ ਜਿਹਾ। ਆ ਦੇਖੋ, ਠੀਕ ਹੈ। ਹੁਣ ਮੇਰੀ ਸਲਵਾਰ ਹੈਗੀ ਆ, ਮਤਲਬ ਕਿ ਕਦੋਂ ਬੈਲਟ ਲੱਗਣੀ ਆ ਆਪਣੀ, ਬੈਲਟ ਦੀ ਬੈਲਟ ਲੱਗਣੀ ਆਪਣੀ ਚੌਵੀ ਇੰਚ ਦੀ। ਠੀਕ ਹੈ, ਇਹ ਆਪਣਾ ਬੈਲਟ ਦੇ ਅੱਧ ਤੱਕ ਆ ਗਿਆ ਆਪਣਾ ਵਲ ਕਰੀਜ਼ ਦਾ। ਠੀਕ ਹੈ, ਇਹ ਦੇਖੋ, ਇਹ ਕਰੀਜ਼ ਦਾ ਵਲ ਹੈ, ਇਹਨੂੰ ਥੋੜਾ ਉੱਪਰ ਨੂੰ ਵਧਾ ਕੇ ਪਾਓ। ਉੱਪਰ ਉੱਪਰ ਨੂੰ ਵਧਾ ਵਧਾਉਣ ਨਾਲ ਤੁਹਾਡੀ ਜਿਹੜੀ ਕਰੀਜ਼ ਹੈ ਇਹ ਬਿਲਕੁਲ ਖੜੀ ਰਹੂਗੀ। ਇਹ ਕਰੀਜ਼ ਦਾ ਵਲ ਕਹਿ ਦਿੰਦੇ ਇਹਨੂੰ। ਆ ਦੇਖੋ, ਹੁਣ ਆ ਦੇਖੋ ਸਲਵਾਰ ਦੇ ਪੱਲੇ ਆ ਗਏ। ਹੁਣ ਵੀ ਤੁਸੀਂ ਇਹ ਵਲ ਨੂੰ ਐਦਾਂ ਨਹੀਂ ਚੁੱਕਣਾ, ਇਹਨੂੰ ਥੋੜਾ ਅੱਗੋਂ ਲੈਣਾ, ਕੱਪੜਾ ਲੈ ਕੇ ਇਹਨੂੰ ਵਿੱਚ ਦੇਣਾ ਵਲ ਨੂੰ, ਨਹੀਂ ਤੁਹਾਡੀ ਇਹ ਸਿਲਾਈ ਜਿਹੜੀ ਉੱਤੇ ਆਈ ਜਾਊਗੀ। ਆ ਦੇਖੋ, ਆ ਦੇਖੋ, ਵਲ ਆਪਣੇ ਬਣ ਕੇ ਰੈਡੀ ਹੋ ਗਏ। ਇੱਕ ਹੋਰ ਤਰੀਕਾ ਦੱਸਦੀ ਹਾਂ ਤੁਹਾਨੂੰ ਮੈਂ ਵਲ ਪਾਉਣ ਦਾ, ਵੀ ਕਰੀਜ਼ ਦੇ ਵਲ ਦਾ ਕਿਵੇਂ ਆਪਾਂ ਧਿਆਨ ਵਿੱਚ ਲਈਏ। ਜੇ ਤੁਸੀਂ ਕੱਟ ਨਹੀਂ ਲਗਾਉਣਾ, ਉਹ ਵੀ ਇੱਕ ਹੋਰ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਦੇਖੋ ਆਪਣੇ ਵਲ ਕਿੰਨੇ ਸੋਹਣੇ ਪੈ ਗਏ ਹਨ। ਦੇਖੋ, ਆ ਦੇਖ ਸਕਦੇ ਹੋ ਕਿੰਨੇ ਇਕੁਅਲ ਵਲ ਪਏ ਆ ਬਿਲਕੁਲ। ਇਹ ਆਪਣਾ ਐਨ ਦਿਖ ਦਿਸਦਾ ਪਿਆ ਇਹ ਕਰੀਜ਼ ਵਾਲਾ ਵਲ। ਠੀਕ ਹੈ, ਇਹ ਕਰੀਜ਼ ਵਾਲਾ ਵਲ ਹੈ। ਠੀਕ ਹੈ, ਹੁਣ ਆਪਾਂ ਪਾਵਾਂਗੇ ਦੂਜੀ ਸਾਈਡ ਦੇ ਵਲ। ਬੈਲਟ ਆਪਾਂ ਅਟੈਚ ਕਰਾਂਗੇ ਲਾਸਟ ਵਿੱਚ।
ਆ ਦੇਖੋ, ਇੱਕ ਇੰਚ ਤੇ ਮਾਰਕਿੰਗ ਜਿੱਥੇ ਕੀਤੀ ਉੱਥੋਂ ਆਪਾਂ ਕਰਾਂਗੇ ਵਲ ਸਟਾਰਟ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਜਿੱਥੇ ਸਲਵਾਰ ਦੇ ਪੱਲੇ ਆ, ਇਹ ਦੂਜਾ ਤਰੀਕਾ ਹੈ। ਇਹ ਦੇਖੋ, ਇਹਨੂੰ ਸਾਰੇ ਨੂੰ ਅੰਦਰ ਕਰ ਲਓ ਕੱਪੜੇ ਨੂੰ। ਦੇਖੋ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਇਹ ਆਪਣਾ ਹੈਗਾ ਸਲਵਾਰ ਦੇ ਪੱਲੇ। ਇਹਨੂੰ ਐਦਾਂ ਮਿਲਾ ਕੇ ਐਦਾਂ ਮਿਲਾ ਕੇ ਉਸ ਤੋਂ ਬਾਅਦ ਇੱਥੋਂ ਆਪਾਂ ਬਰੀਕ ਜਿਹੀ ਸਿਲਾਈ ਲਗਾ ਦਿੰਦੇ ਆ, ਤਾਂ ਕਿ ਆਪਾਂ ਨੂੰ ਪਤਾ ਰਹੇ ਇਹ ਆਪਣੀ ਕਰੀਜ਼ ਦਾ ਵਲ ਹੈ। ਆ ਦੇਖੋ, ਇਹ ਲੱਗ ਗਈ ਸਿਲਾਈ। ਆ ਦੇਖੋ, ਆ ਪਤਾ ਲੱਗਦਾ ਨਾ, ਇਹ ਕਰੀਜ਼ ਦਾ ਵਲ ਚੱਕਣਾ ਹੈ, ਠੀਕ ਹੈ। ਪਹਿਲਾਂ ਹੀ ਪਹਿਲਾਂ ਦੀ ਤਰ੍ਹਾਂ ਹੀ ਇਸ ਨੂੰ ਥੋੜ੍ਹੀ ਜਿਹੀ ਆਪਾਂ ਦੇ ਦਿੰਦੇ ਹਾਂ ਕਾਟ, ਤਾਂ ਕਿ ਇਹ ਆਪਣਾ ਵਲ ਹੈ ਜਿਹੜਾ ਉਹ ਸਿੱਧੀ ਸਲਵਾਰ ਖੜੀ ਰਹੇ, ਆਪਣੇ ਪੌਂਚੇ ਤੇ ਆਪਣੇ ਵਲ ਨਾ ਡਿੱਗਣ। ਥੋੜ੍ਹਾ ਥੋੜ੍ਹਾ ਇੱਥੇ ਪਾ ਦਿਓ ਕਾਟ, ਠੀਕ ਹੈ। ਜੇ ਤੁਸੀਂ ਕੱਟ ਨਹੀਂ ਲਗਾਉਣਾ, ਉਹ ਤੁਸੀਂ ਇੱਦਾਂ ਦੀ ਆਦਤ ਪਾ ਸਕਦੇ ਹੋ ਵਲ ਪਾਉਣ ਦੀ, ਠੀਕ ਹੈ। ਇੱਥੋਂ ਲਾ ਕੇ ਇੱਕ ਇੰਚ ਦੇ ਨਿਸ਼ਾਨ ਤੋਂ ਆਪਾਂ ਚੱਕਾਂਗੇ, ਫੇਰ ਵਲ ਸ਼ੁਰੂ ਕਰਾਂਗੇ। ਆ ਦੇਖੋ, ਵਲ ਪਾਉਣ ਵੇਲੇ ਇੱਕ ਗੱਲ ਦਾ ਹੋਰ ਧਿਆਨ ਦੇਣਾ ਤੁਸੀਂ, ਆ ਜਿਹੜੇ ਨੀਚੇ ਦੇ ਵਲ ਹੈ ਬਿਲਕੁਲ ਇੱਕੋ ਰਹਿਣੇ ਚਾਹੀਦੇ ਹੈ, ਐਵੇਂ ਨਹੀਂ ਹੋਵੇ ਪਿੱਛੇ ਚਲੇ ਗਿਆ ਨਾ, ਇਹ ਬਿਲਕੁਲ ਬਰਾਬਰ ਰਹਿਣੇ ਚਾਹੀਦੇ ਹੈ। ਆ ਦੇਖੋ, ਸਿਲਾਈਆਂ ਤੋਂ ਉੱਪਰ ਹੀ ਵਲ ਲੈਣਾ ਹੈ। ਜਿਹੜੀ ਆਪਾਂ ਨੇ ਪੱਲੇ ਪਾਏ ਆ, ਮਿਆਨੀ ਪਾਈ ਹੈ, ਸਿਲਾਈਆਂ ਦੇ ਉੱਪਰ ਤੋਂ ਹੀ ਵਲ ਲੈਣਾ, ਉਹ ਸਿਲਾਈ ਉੱਤੇ ਨਹੀਂ ਆਉਣੀ ਚਾਹੀਦੀ, ਉਹ ਤੋਂ ਥੋੜ੍ਹਾ ਵਧਾ ਕੇ ਵਲ ਚੁੱਕਣਾ ਆਪਾਂ ਨੇ। ਆ ਦੇਖੋ, ਨਾਲ ਨਾਲ ਉਂਗਲ ਦੇ ਨਾਲ ਇਹਨੂੰ ਕੱਪੜੇ ਨੂੰ ਬਰਾਬਰ ਕਰੀ ਜਾਓ, ਇਸ ਦੇ ਨਾਲ ਵਲ ਤੁਹਾਡੇ ਬਿਲਕੁਲ ਇੱਕੋ ਲਾਣਗੇ। ਆ ਦੇਖੋ, ਬਰਾਬਰ ਚੱਕਦੇ ਜਾਓ। ਹੁਣ ਮੈਨੂੰ ਬਹੁਤੀ ਮਾਰਕਿੰਗ ਕਰਨ ਦੀ ਲੋੜ ਨਹੀਂ ਪੈਂਦੀ, ਮੈਨੂੰ ਹਿਸਾਬ ਹੋਇਆ ਹੋਇਆ, ਮੈਂ ਇੱਦਾਂ ਹੀ ਵਲ ਚੱਕ ਕੇ ਪਾ ਦਿੰਦੀ ਹਾਂ। ਜਿਹੜੀਆਂ ਮੇਰੀ ਭੈਣਾਂ ਸਿਲਾਈ ਸਿੱਖ ਰਹੀਆਂ ਹੈ, ਉਹ ਥੋੜ੍ਹਾ ਧਿਆਨ ਨਾਲ ਮਾਰਕਿੰਗ ਕਰ ਲਓ। ਆ ਦੇਖੋ, ਜਾਂ ਇਸ ਮਸ਼ੀਨ ਦਾ ਇਸ ਮਸ਼ੀਨ 'ਤੇ ਜਿਹੜਾ ਇਹ ਡਿਜ਼ਾਈਨ ਹੁੰਦਾ ਨਾ, ਇਹ ਇਹ ਤੋਂ ਵਲ ਚੱਕਣੇ ਦੀ ਸਟਾਰਟਿੰਗ ਕਰ ਲਓ, ਇੱਥੋਂ ਆਪਣਾ ਅੰਦਾਜ਼ਾ ਹੋ ਹੀ ਜਾਂਦਾ। ਆ ਦੇਖੋ, ਆ ਗਿਆ, ਫਿਰ ਸਿਲਾਈ ਆ ਗਈ। ਇਸ ਸਿਲਾਈ ਤੋਂ ਉੱਪਰ ਵਲ ਲੈਣਾ ਆਪਾਂ ਨੇ, ਸਿਲਾਈ ਆਪਾਂ ਨੇ ਕਰ ਦੇਣੀ ਅੰਦਰ, ਠੀਕ ਹੈ। ਆ ਦੇਖੋ, ਆ ਗਿਆ ਆਪਣਾ ਹੁਣ ਕਰੀਜ਼ ਦਾ ਵਲ। ਆ ਦੇ ਪਤਾ ਲੱਗਦਾ ਨਾ ਸਿਲਾਈ ਲੱਗ ਗਈ, ਜਾਂ ਪਤਾ ਲੱਗਦਾ ਨਾ ਬਿਲਕੁਲ ਵੀ ਹੁਣ ਆਪਾਂ ਚੱਕਣਾ ਕਰੀਜ਼ ਦਾ ਵਲ। ਕਰੀਜ਼ ਦੇ ਵਲ ਨੂੰ ਥੋੜ੍ਹਾ ਉੱਤੇ ਨੂੰ ਵਧਾ ਕੇ ਪਾਓ ਤਾਂ ਕਿ ਤੁਹਾਡੀ ਕਰੀਜ਼ ਬਿਲਕੁਲ ਪ੍ਰੋਪਰ ਖੜੀ ਰਹੇ।
ਆ ਦੇਖੋ, ਹੁਣ ਪੈਣਗੇ ਦੋ ਤਿੰਨ ਵਲ ਹੋਰ ਪੈਣਗੇ। ਐਦਾਂ ਆਪਣਾ ਵਲ ਪੈ ਕੇ ਹੋ ਜਾਣਗੇ ਰੈਡੀ ਸਲਵਾਰ। ਆ ਦੇਖੋ, ਆ ਦੇਖੋ, ਸਿਲਾਈ ਆ ਗਈ। ਸਿਲਾਈ ਤੋਂ ਉੱਪਰ ਦੀ ਵਲ ਲੈਣਾ ਆਪਾਂ ਨੇ ਫਿਰ। ਦੇਖੋ ਕਿੰਨੇ ਸੋਹਣੇ ਵਲ ਪਏ ਆ ਆਪਣੇ ਸਲਵਾਰ ਦੇ। ਇੱਕ ਵਲ ਹੋਰ ਦੱਬ ਦਿੰਨੇ ਆ। ਆ ਦੇਖ ਸਕਦੇ ਹੋ ਤੁਸੀਂ, ਦੇਖੋ ਆ ਨੀਚੇ ਤੋਂ ਵੀ ਕਿੰਨੀ ਸਫਾਈ ਨਾਲ ਵਲ ਪਏ ਹਨ ਤੇ ਉੱਪਰ ਵੀ ਬਿਲਕੁਲ। ਆ ਦੇਖੋ, ਆ ਦੇਖ ਸਕਦੇ ਹੋ ਤੁਸੀਂ, ਆਪਣਾ ਕੋਈ ਵੀ ਵਲ ਨੀਚੋਂ ਨਿਕਲਿਆ ਨਹੀਂ ਹੈਗਾ। ਦੇਖੋ ਆ ਉੱਤੇ ਵੀ ਦੇਖੋ ਬਿਲਕੁਲ ਸਫਾਈ ਨਾਲ, ਠੀਕ ਹੈ। ਹੁਣ ਮੈਂ ਇਹਦੀ ਬੈਲਟ ਦੀ ਕਰਾਂਗੀ ਜੜਾਈ। ਹਾਂਜੀ, ਆ ਦੇਖੋ ਵਲ ਆਪਣੇ ਪੈ ਗਏ ਹਨ। ਹੁਣ ਆਪਾਂ ਕਰਾਂਗੇ ਬੈਲਟ ਇਹਦੇ ਵਿੱਚ ਕਿਵੇਂ ਜੜੀ ਦਾ। ਦੇਖੋ ਆ ਸਲਵਾਰ ਕਰ ਲਈ ਆਪਾਂ ਨੇ ਉਲਟੀ, ਦੇਖੋ ਦੇਖ ਸਕਦੇ ਹੋ, ਠੀਕ ਹੈ। ਇਹ ਹੈਗੀ ਆਪਣੀ ਬੈਲਟ ਰੈਡੀ ਕੀਤੀ ਵੀ, ਦੇਖੋ ਇਹ ਬੈਲਟ ਰੈਡੀ ਕੀਤੀ ਹੋਈ ਆ, ਠੀਕ ਹੈ। ਇਹ ਆਣਾ ਅੱਗੇ ਹਿੱਸਾ ਤੇ ਇਹ ਜਾਣਾ ਆਪਣਾ ਬੈਕ ਸਾਈਡ ਤੇ ਵਲ ਵਲ ਤੇ ਜੁਆਇੰਟ ਕਰਨਾ ਹੈ ਨਾ। ਥੋੜੀ ਜਿਹੀ ਸਿਲਾਈ ਲਗਾ ਕੇ ਇੱਥੇ ਇਹਨੂੰ ਸਟੇ ਕਰ ਦਿਓ ਤਾਂ ਕਿ ਆਪਣੀ ਥੋੜੀ ਜਿਹੜੀ ਬੈਲਟ ਹੈ ਉਹ ਆਲੇ ਦੁਆਲੇ ਸਾਈਡ ਤੇ ਭੱਜੀ ਨਾ ਜਾਵੇ। ਥੋੜੀ ਜਿਹੀ ਸਿਲਾਈ ਲਗਾ ਕੇ ਇਹਨੂੰ ਛੱਡ ਦਿਓ। ਸਿਲਾਈ ਲਗਾਈ, ਇਹਨੂੰ ਕੱਢ ਲਓ। ਦੇਖੋ ਮੇਰਾ ਤਰੀਕਾ ਬਿਲਕੁਲ ਸੌਖਾ ਹੋਊਗਾ, ਤੁਸੀਂ ਬਿਲਕੁਲ ਕਨਫਿਊਜ਼ ਨਹੀਂ ਹੋਵੋਗੇ, ਠੀਕ ਹੈ। ਆ ਦੇਖੋ ਇਹ ਕੱਪੜਾ ਇੱਦਾਂ ਹੋ ਗਿਆ। ਹੁਣ ਇਸ ਕੱਪੜੇ ਨੂੰ ਇੱਦਾਂ ਉਠਾਓ, ਠੀਕ ਹੈ। ਜਿੱਥੋਂ ਆਪਾਂ ਨੇ ਵਲ ਇੱਕ ਇੰਚ ਦਾ ਨਿਸ਼ਾਨ ਲਗਾਇਆ ਸੀ, ਕੱਟ ਸੀਗਾ, ਉੱਥੋਂ ਇਹਨੂੰ ਕਰ ਲਓ ਇੱਦਾਂ ਅਟੈਚ। ਆ ਦੇਖੋ ਕੱਟ ਦੇ ਨਾਲ ਇਹ ਵਿਚਕਾਰ ਵਾਲੀ ਸਿਲਾਈ ਨੂੰ ਬਿਲਕੁਲ ਮੈਚ ਕਰਕੇ ਇੱਥੋਂ ਕਰੋ ਇਹਦੀ ਸ਼ੁਰੂਆਤ। ਆ ਦੇਖੋ, ਆ ਦੇਖੋ, ਠੀਕ ਹੈ। ਉਸ ਤੋਂ ਬਾਅਦ ਜਿੱਥੇ ਆਪਾਂ ਨੇ ਆਹ ਬੈਲਟ ਦੀ ਜੁਆਇੰਟਿੰਗ ਕੀਤੀ ਸੀਗੀ, ਇਹਨੂੰ ਇੱਦਾਂ ਲੈ ਕੇ ਆ ਦੇਖੋ ਆਪਣਾ ਬਿਲਕੁਲ ਬਰਾਬਰ ਵਾਲਾ ਇਹ ਹੈ। ਦੇਖੋ ਕੁਝ ਵੀ ਕਰਨ ਦੀ ਲੋੜ ਨਹੀਂ ਪਈ, ਦੇਖੋ ਦੇਖ ਸਕਦੇ ਹੋ ਤੁਸੀਂ, ਆ ਦੇਖੋ ਬਿਲਕੁਲ ਇਕੁਅਲ। ਤੇ ਆਪਾਂ ਸਿਲਾਈ ਕਰ ਦਾਂਗੇ ਕੰਪਲੀਟ। ਇੱਦਾਂ ਹੀ ਆਪਾਂ ਦੂਜੀ ਸਾਈਡ ਤੇ। ਦੇਖੋ ਮੈਂ ਸਭ ਤੋਂ ਸੌਖਾ ਤਰੀਕਾ ਤੁਹਾਨੂੰ ਦੱਸਦੀ ਹਾਂ। ਇੱਦਾਂ ਹੀ ਇੱਧਰੋਂ ਇੱਥੋਂ ਸ਼ੁਰੂ ਹੋ ਕੇ ਆ ਦੇਖੋ ਜੇ ਤੁਹਾਨੂੰ ਲੱਗਦਾ ਹੋਵੇ ਵੀ ਤੁਹਾਡੇ ਵਲ ਵੱਧਦੇ ਹਨ ਜਾਂ ਬੈਲਟ ਘਟਦੀ ਹੈ, ਆ ਦੇਖੋ ਹੁਣ ਆ ਦੇ ਇੱਧਰ ਦੇਖ ਸਕਦੇ ਹੋ, ਆ ਇੱਥੋਂ ਆਪਾਂ ਨੇ ਇੱਕ ਵਲ ਕੱਢਣਾ, ਇਹ ਬੈਲਟ ਆਪਣੀ ਵੱਧਦੀ ਪਈ ਆ, ਇਹਨੂੰ ਇਦਾਂ ਕਰਕੇ ਵਲ ਨਿਕਲ ਗਿਆ। ਆ ਦੇਖੋ, ਆ ਦੇਖ ਸਕਦੇ ਹੋ, ਦੇਖੋ ਆ ਗਿਆ ਬਰਾਬਰ। ਆ ਹੋ ਗਈ ਆਪਣੀ ਸਿਲਾਈ ਕੰਪਲੀਟ। ਹੁਣ ਜਿਹੜੇ ਐਕਸਟਰਾ ਤਾਗੇ ਹੋਣਗੇ ਇਹਦੀ ਆਪਾਂ ਕਰ ਦਾਂਗੇ ਕਟਿੰਗ। ਹੁਣ ਤੁਹਾਨੂੰ ਸਿੱਧੀ ਕਰਕੇ ਦਿਖਾਉਂਦੀ ਹਾਂ ਸਲਵਾਰ ਆਪਣੀ। ਆ ਦੇਖ ਸਕਦੇ ਹੋ ਤੁਸੀਂ, ਦੇਖੋ ਵਲ ਕਿੰਨੇ ਸੋਹਣੇ ਪਏ ਆ, ਦੇਖੋ ਬਿਲਕੁਲ ਬਰਾਬਰ, ਇੱਧਰੋਂ ਵੀ ਬਰਾਬਰ ਮਾਰਜਨ, ਸਾਰਾ ਕੁਝ ਬਰਾਬਰ ਆਇਆ ਬਿਲਕੁਲ। ਦੇਖੋ ਆ ਦੇਖੋ ਵਲ ਬਿਲਕੁਲ ਬਰਾਬਰ ਹੈ ਆਪਣੇ। ਠੀਕ ਹੈ, ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। Thank you.